ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 6 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ 10 ਜੁਲਾਈ ਤੱਕ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਤਾਜ਼ਾ ਸੈਟਲਾਈਟ ਤਸਵੀਰਾਂ ਤੇ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ ਜੀ। ਲਗਭਗ ਸਵੇਰ ਦੇ 7:30 ਵੱਜਣ ਜਾ ਰਹੇ ਆ, 4 ਜੁਲਾਈ ਦੀ ਅੱਜ ਸਵੇਰ ਹੈ। ਅੱਜ ਸਵੇਰੇ ਜਿਹੜਾ ਆ ਪੰਜਾਬ ਦੀ ਗੱਲ ਕਰੀਏ, ਭਾਵੇਂ ਲਹਿੰਦੇ ਵਾਲੇ ਪਾਸਿਓਂ ਗੱਲ ਕਰੀਏ, ਮਾਝਾ ਖੇਤਰ, ਦੁਆਬਾ ਖੇਤਰ, ਕਿਤੇ ਵੀ ਕੋਈ ਜਿਹੜਾ ਆ ਵੱਡੇ ਪੱਧਰ 'ਤੇ ਕਾਰਵਾਈ ਅੱਜ ਨਜ਼ਰ ਨਹੀਂ ਆਈ। ਬੱਦਲ ਟੁੱਟਵੇਂ ਤੌਰ 'ਤੇ ਹਲਕੇ ਫੁਲਕੇ ਜਿਹੇ ਕਿਤੇ ਨਾ ਕਿਤੇ ਬਣੇ ਹੋਏ ਨੇ। ਬਾਕੀ ਮੌਸਮ ਇਸ ਵੇਲੇ ਲਗਭਗ ਬਹੁਤੇ ਭਾਗਾਂ ਦੇ ਵਿੱਚ ਤੁਸੀਂ ਦੇਖ ਸਕਦੇ ਹਾਂ ਕਿ ਠੀਕ ਠਾਕ ਬਣਿਆ ਹੋਇਆ। ਦੂਜੇ ਪਾਸੇ ਹਰਿਆਣੇ ਦੀ ਗੱਲ ਕਰੀਏ ਜੀ, ਹਰਿਆਣੇ ਦੇ ਹਿਸਾਰ ਦੇ ਲਾਗੇ ਬੱਦਲ ਬਣ ਰਿਹਾ, ਜਿਹੜਾ ਕਿ ਕੁਛ ਨਾਲ ਲੱਗਦੇ ਖੇਤਰਾਂ ਨੂੰ ਕਵਰ ਕਰਦਾ ਹੋਇਆ ਹਲਕੇ ਦਰਮਿਆਨੇ ਛਰਾਟੇ ਲਵਾ ਸਕਦਾ। ਜੇਕਰ ਗੱਲ ਮੁੜ ਪੰਜਾਬ ਦੀ ਕਰਦੇ ਹਾਂ ਤੇ ਅੱਜ ਦੁਪਹਿਰ ਤੱਕ ਗਰਮੀ ਜਿਹੜੀ ਆ ਉਸੇ ਤਰ੍ਹਾਂ ਜਾਰੀ ਰਹੇਗੀ, ਗਰਮੀ ਤੇ ਹੁੰਮਸ ਜਿਹੜੀ ਬਣੀ ਰਹੇਗੀ। ਦੁਪਹਿਰ ਬਾਅਦ ਕੁਛ ਖੇਤਰਾਂ ਦੇ ਵਿੱਚ ਜਿਹੜੇ ਹਲਕੇ ਦਰਮਿਆਨੇ ਛਰਾਟੇ ਲੱਗ ਸਕਦੇ ਨੇ, ਉਹ ਵੀ ਕੁਛ ਸੀਮਿਤ ਖੇਤਰਾਂ ਦੇ ਵਿੱਚ। ਜਿਹੜੇ ਵੱਡੇ ਸ਼ਹਿਰ ਨੇ, ਜਿਨ੍ਹਾਂ ਦੇ ਵਿੱਚ ਲੁਧਿਆਣਾ ਲਾ ਲਈਏ ਆਪਾਂ, ਸ੍ਰੀ ਅੰਮ੍ਰਿਤਸਰ ਸਾਹਿਬ ਲਾ ਲਈਏ, ਗੁਰਦਾਸਪੁਰ ਲਾ ਲਈਏ, ਜਾਂ ਇਹਨਾਂ ਕੁਛ ਦੋ ਚਾਰ ਥਾਵਾਂ 'ਤੇ ਕਿਤੇ ਵੀ ਜਿਹੜਾ ਬੱਦਲ ਬਣ ਸਕਦਾ। ਮਾਨਸੂਨ ਦਾ ਸੀਜ਼ਨ ਹੈ, ਇਹ 'ਚ ਐਗਜ਼ੈਕਟ ਅਨੁਮਾਨ ਨਹੀਂ ਆਪਾਂ ਲਾ ਸਕਦੇ ਕਿ ਸਿਰਫ ਇਸੇ ਜ਼ਿਲ੍ਹੇ ਦੇ ਵਿੱਚ ਬਣੇਗਾ। ਜਿੱਥੇ ਕਿਤੇ ਵੀ ਬੱਦਲ ਬਣੇਗਾ, ਉਹ ਨਾਲ ਲੱਗਦੇ ਕੁਛ ਪਿੰਡਾਂ ਨੂੰ, ਕੁਝ ਤਹਿਸੀਲਾਂ ਨੂੰ, ਕੁਛ ਬਲਾਕਾਂ ਨੂੰ ਕਵਰ ਕਰ ਸਕਦਾ। ਬਾਕੀ ਕੋਈ ਵੱਡੇ ਪੱਧਰ 'ਤੇ ਮੀਂਹ ਝੱਖੜ ਦੇ ਆਸਾਰ ਅੱਜ ਦੇ ਲਈ ਬਿਲਕੁਲ ਨਹੀਂ ਹੈ। ਦੂਜੇ ਪਾਸੇ ਜੀ ਹਰਿਆਣਾ, ਰਾਜਸਥਾਨ ਦੇ ਵਿੱਚ ਕਾਰਵਾਈਆਂ ਜਾਰੀ ਨੇ, ਖਾਸ ਕਰ ਦੱਖਣ ਪੂਰਬੀ ਰਾਜਸਥਾਨ, ਹਰਿਆਣੇ ਦੇ ਉਹ ਖੇਤਰ ਜਿਹੜੇ ਦਿੱਲੀ, ਗੁਰੂਗ੍ਰਾਮ, ਨੋਇਡਾ ਦੇ ਨਾਲ ਲੱਗਦੇ ਆ ਅਤੇ ਮੱਧ ਪ੍ਰਦੇਸ਼ ਦੇ ਖੇਤਰ, ਬਿਹਾਰ, ਝਾਰਖੰਡ, ਇਹਨਾਂ ਖੇਤਰਾਂ ਦੇ ਵਿੱਚ ਮੌਨਸੂਨ ਦੀਆਂ ਸਰਗਰਮੀਆਂ ਨੇ, ਇਸ ਲਈ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦਰਜ ਹੋ ਰਹੇ ਆ। ਦੂਜੇ ਪਾਸੇ ਪੰਜਾਬ ਦੇ ਵਿੱਚ ਔਰ ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ, ਰਾਜਸਥਾਨ ਦੇ ਉੱਤਰੀ ਭਾਗ, ਹਰਿਆਣੇ ਦੇ ਸਾਰੇ ਭਾਗ, ਪੱਛਮੀ ਯੂਪੀ, ਉੱਤਰਾਖੰਡ, ਹਿਮਾਚਲ ਅਤੇ ਜੰਮੂ, ਇਹਨਾਂ ਖੇਤਰਾਂ ਨੂੰ ਜਿਹੜਾ ਆ ਮੀਂਹ ਦੇਣ ਲਈ ਇੱਕ ਤਾਂ ਪੱਛਮੀ ਸਿਸਟਮ ਤਿਆਰ ਹੈ, ਜਿਹੜਾ ਕਿ 6-7 ਤਰੀਕ ਨੂੰ ਸਰਗਰਮ ਹੋਣ ਜਾ ਰਿਹਾ। ਪੰਜਾਬ, ਹਰਿਆਣਾ, ਰਾਜਸਥਾਨ, ਜੰਮੂ, ਉੱਤਰਾਖੰਡ, ਹਿਮਾਚਲ, ਇਹਨਾਂ ਖੇਤਰਾਂ ਨੂੰ ਕਵਰ ਕਰੇਗਾ, ਇਹਨਾਂ ਸੂਬਿਆਂ ਨੂੰ ਕਵਰ ਕਰੇਗਾ ਅਤੇ ਤਗੜੇ ਮੀਂਹ ਪਹਿਲੀ ਗੱਲ ਤਾਂ ਸਿਸਟਮ ਲਵਾਵੇਗਾ। ਦੂਜੀ ਗੱਲ, ਜਿਹੜੀ ਮੌਨਸੂਨ ਟਰਫ ਹੇਠਾਂ ਖਿਸਕੀ ਹੋਈ ਹੈ, ਉਹ ਵੀ ਹੁਣ ਉੱਪਰ ਤਾਂਹ ਨੂੰ ਖਿਸਕ ਜਾਣੀ ਹੈ ਉੱਤਰ ਵੱਲ ਨੂੰ, ਜਿਹਦੇ ਸਦਕਾ ਮੌਨਸੂਨ ਦੇ ਮੀਂਹ ਲੱਗਣਗੇ, ਨਾਲ ਸਿਸਟਮ ਦੇ ਮੀਂਹ ਲੱਗਣਗੇ। ਇਸ ਕਰਕੇ 6 ਤਰੀਕ ਤੋਂ ਕਾਰਵਾਈਆਂ ਮੀਂਹਾਂ ਦੀਆਂ ਵੱਧਦੀਆਂ ਨਜ਼ਰ ਆਉਣਗੀਆਂ। 5 ਤਰੀਕ ਦੀ ਗੱਲ ਕਰਦੇ ਹਾਂ, ਅੱਜ 4 ਤਰੀਕ ਹੈ ਜੀ, ਕੱਲ੍ਹ 5 ਤਰੀਕ ਨੂੰ ਵੀ ਮੌਸਮ ਗਰਮ ਤੇ ਖੁਸ਼ਕ ਰਹਿਣ ਦੇ ਆਸਾਰ ਨੇ। ਹਾਲਾਂਕਿ ਕੱਲ੍ਹ ਦੁਪਹਿਰ ਤੋਂ ਬਾਅਦ ਕਿਤੇ ਨਾ ਕਿਤੇ ਟੁੱਟਵੇਂ ਤੌਰ 'ਤੇ ਛਰਾਟੇ ਲੱਗਣ ਦੇ ਆਸਾਰ ਹੋਣਗੇ। 6 ਤਰੀਕ ਤੋਂ ਮੀਂਹਾਂ ਦੀਆਂ ਕਾਰਵਾਈਆਂ ਵਧਣਗੀਆਂ, ਕਿਤੇ ਨਾ ਕਿਤੇ ਹਲਕੇ, ਕਿਤੇ ਦਰਮਿਆਨੇ, ਜ਼ਿਆਦਾਤਰ ਖੇਤਰਾਂ ਦੇ ਵਿੱਚ ਹੋ ਸਕਦਾ, ਭਾਵੇਂ ਉਹ ਮਾਝੇ ਦੇ ਖੇਤਰ ਹੋਣ, ਦੁਆਬੇ ਦੇ ਖੇਤਰ ਹੋਣ। ਕੁਝ ਜ਼ਿਲ੍ਹੇ ਐਸੇ ਹੋ ਸਕਦੇ ਨੇ ਜਿੱਥੇ ਭਾਰੀ ਮੀਂਹ ਦਰਜ ਹੋ ਸਕਦੇ ਨੇ ਅਤੇ ਆਸਾਰ ਹੈਗੇ ਨੇ ਮਾਲਵੇ ਦੇ ਪੱਛਮੀ ਜ਼ਿਲ੍ਹਿਆਂ ਦੇ ਵਿੱਚ, ਮਾਝਾ ਖੇਤਰ, ਦੁਆਬਾ ਖੇਤਰ। ਸੋ ਕਿਤੇ ਨਾ ਕਿਤੇ ਪੰਜ ਚਾਰ ਜ਼ਿਲ੍ਹਿਆਂ ਦੇ ਵਿੱਚ ਅਤੀ ਭਾਰੀ ਮੀਂਹ ਦਰਜ ਹੋਣ ਦੀ ਪੂਰੀ ਪੂਰੀ ਸੰਭਾਵਨਾ ਜਿਹੜੀ ਹੈ 6 ਤਰੀਕ ਤੋਂ ਲੈ ਕੇ 8-9 ਤਰੀਕਾਂ ਦੇ ਵਿਚਕਾਰ ਲੱਗਦੀ ਜਾਪ ਰਹੀ ਹੈ, ਕਿਉਂਕਿ ਜਿਹੜਾ ਮੌਨਸੂਨ ਦਾ ਮੀਂਹ ਤਾਂ ਲੱਗਣੇ ਹੀ ਲੱਗਣੇ ਆ, ਨਾਲ ਇੱਕ ਐਕਟਿਵ ਲੈਵਲ ਦਾ ਸਿਸਟਮ ਆ ਰਿਹਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸਰਗਰਮ ਪੱਛਮੀ ਸਿਸਟਮ। ਸੋ ਇਹਨਾਂ ਦੇ ਸਦਕਾ ਜਿਹੜਾ ਆ ਮੀਂਹਾਂ ਦੇ ਵਿੱਚ ਵਾਧਾ ਵੇਖਣ ਨੂੰ ਮਿਲੇਗਾ ਅਤੇ 10 ਤਰੀਕ ਤੱਕ ਕਹਿ ਲਈਏ ਪੰਜਾਬ ਦੇ ਘੱਟੋ ਘੱਟ 85-90% ਖੇਤਰਾਂ ਦੇ ਵਿੱਚ ਮੀਂਹ ਵੇਖਣ ਨੂੰ ਮਿਲਣਗੇ। ਇਹਦੇ ਨਾਲ ਹੀ ਹਰਿਆਣੇ ਦੇ ਸਾਰੇ ਭਾਗਾਂ ਦੇ ਵਿੱਚ, ਉੱਤਰੀ ਰਾਜਸਥਾਨ ਦੇ ਵਿੱਚ ਔਰ ਪਹਾੜਾਂ ਦੇ ਵਿੱਚ ਵੀ ਮੀਂਹ ਲੱਗਣਗੇ ਔਰ ਪਹਾੜਾਂ ਦੇ ਵਿੱਚ ਸਰਗਰਮੀਆਂ ਹੋਰ ਵਧਣਗੀਆਂ ਮੀਂਹਾਂ ਦੀਆਂ, ਕਿਉਂਕਿ ਜਿਹੜਾ ਮੌਨਸੂਨ ਦਾ ਐਕਟਿਵ ਹੈ, ਜਿਹੜਾ ਲੈਵਲ ਹੈ, ਉਹ ਪਹਾੜਾਂ ਦੇ ਵਿੱਚ ਹੋਰ ਵਧੇਗਾ 6 ਤਰੀਕ ਤੋਂ, ਜਿਹਦੇ ਨਾਲ ਪਹਾੜਾਂ ਵੱਲ ਜਾਣ ਵਾਲੇ ਥੋੜ੍ਹੇ ਸੁਚੇਤ ਹੋ ਜਾਣ। ਪਹਿਲਾਂ ਵੀ ਅਸੀਂ ਕਹਿੰਦੇ ਆ ਰਹੇ ਹਾਂ, ਉੱਥੇ ਖੱਡਾਂ ਨਾਲੇ ਜਿਹੜੇ ਆ ਚੜ੍ਹ ਸਕਦੇ ਨੇ ਫਿਰ ਤੋਂ, ਅਤੇ ਉੱਥੇ ਬੱਦਲ ਫਟਣ ਦੀਆਂ ਘਟਨਾਵਾਂ ਜਿਹੜੀਆਂ ਲੈਂਡਸਲਾਈਡ ਦੀਆਂ ਉਹ ਸਾਹਮਣੇ ਆ ਸਕਦੀਆਂ ਨੇ। ਫਿਲਹਾਲ ਦਰਿਆਵਾਂ ਵਾਲੇ ਪੱਖ ਤੋਂ ਕੋਈ ਅਲਰਟ ਨਹੀਂ ਆ, ਭਾਵੇਂ ਰਾਵੀ ਹੈ, ਬਿਆਸ ਹੈ, ਸਤਲੁਜ ਹੈ, ਤਿੰਨਾਂ ਡੈਮਾਂ ਦੇ ਵਿੱਚ, ਭਾਵੇਂ ਭਾਖੜਾ ਹੈ, ਪੌਂਗ ਹੈ ਅਤੇ ਥੀਨ ਡੈਮ ਹੈ, ਤਿੰਨੋਂ ਡੈਮ ਆਪਣੀ ਕਪੈਸਿਟੀ ਤੋਂ ਕਾਫੀ ਹੇਠਾਂ ਚੱਲਦੇ ਪਏ ਨੇ। ਡਾਟਾ ਅਸੀਂ ਤੁਹਾਨੂੰ ਅੱਜ ਵੀ ਸ਼ੋਅ ਕਰ ਦਾਂਗੇ ਸ਼ਾਮ ਦੀ ਵੀਡੀਓ ਦੇ ਵਿੱਚ। ਅਸੀਂ ਰੋਜ਼ਾਨਾ ਤੌਰ 'ਤੇ ਤੁਹਾਨੂੰ ਡਾਟਾ ਦਿੰਦੇ ਹੁੰਦੇ ਹਾਂ ਡੈਮਾਂ ਦਾ, ਕਿੰਨਾ ਕੁ ਪਾਣੀ ਭਰ ਚੁੱਕਾ। ਸੋ ਅੱਜ ਦਾ ਜੋ ਡਾਟਾ ਆ ਉਹ ਸਾਹਮਣੇ ਆਏਗਾ ਅਤੇ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰਾਂਗੇ। ਬਿਲਕੁਲ ਸਟੀਕ ਜਿਹੜੀ ਤਸਵੀਰ ਹੈ ਉਹ ਤੁਹਾਡੇ ਸਾਹਮਣੇ ਪੇਸ਼ ਕੀਤੀ ਜਾਵੇਗੀ, ਤਾਂ ਕਿ ਕੋਈ ਅਫਵਾਹ ਦਾ ਮਾਹੌਲ ਨਾ ਬਣ ਸਕੇ। ਸੋ ਆਉਂਦੇ ਦਿਨਾਂ ਦੇ ਵਿੱਚ ਅਲਰਟ ਜਿਹੜੇ ਆ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਨੇ, ਯੈਲੋ ਅਲਰਟ ਜਾਰੀ ਕੀਤੇ ਗਏ ਨੇ ਮੀਂਹਾਂ ਨੂੰ ਲੈ ਕੇ। ਬਾਕੀ ਅਸੀਂ ਤੁਹਾਨੂੰ ਅਪਡੇਟ ਲਾਈਵ ਤੌਰ 'ਤੇ ਦਿੰਦੇ ਰਹਾਂਗੇ। ਇਜਾਜ਼ਤ ਦਿਓ, ਧੰਨਵਾਦ। ਅੱਜ ਵੀ ਬੱਦਲ ਬਣੇਗਾ ਜੀ, ਉਹ ਕਿਹੜੇ ਜ਼ਿਲ੍ਹੇ ਦੇ ਵਿੱਚ ਬਣਦਾ ਇਹ ਦੇਖਣਾ ਹੋਏਗਾ। ਆਸਾਰ ਜ਼ਿਆਦਾਤਰ ਮਾਝੇ ਦੇ ਕੁਛ ਖੇਤਰਾਂ ਦੇ ਵਿੱਚ ਜਾਂ ਪੂਰਬੀ ਮਾਲਵੇ ਦੇ ਵਿੱਚ ਬਣਦੇ ਜਾਪ ਰਹੇ ਨੇ। ਬਾਕੀ ਲਾਈਵ ਆ ਕੇ ਤੁਹਾਨੂੰ ਅਪਡੇਟ ਦੇ ਦਿੱਤੀ ਜਾਵੇਗੀ। ਧੰਨਵਾਦ।